ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸਰਹਾਲੀ ਮੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਰਹਾਲੀ ਤੋਂ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਤੇ ਪਿੰਡ, ਨੌਸ਼ਹਿਰਾ ਪੰਨੂਆਂ ਵੀ ਤਕਰੀਬਨ ਇੰਨੀ ਦੂਰੀ ਤੇ ਆ। ਕੈਰੋਂ, ਲੌਕਾ, ਇਧਰ ਕੰਡਿਆਲਾ, ਬੁਰਜ ਨੱਥੂ ਕੇ ਬਿਲਕੁਲ ਨੇੜੇ ਨੇੜੇ ਪਿੰਡਾਂ ਨਾਲ ਲੱਗਦੇ। ਪੱਟੀ ਵੀ ਇੱਥੋਂ ਕੋਈ ਪੰਜ ਛੇ ਕਿਲੋਮੀਟਰ ਦੀ ਦੂਰੀ ਤੇ ਆ। ਵੀਰ ਪਿੰਦਰ ਦੇ ਘਰ ਆਏ ਆ। ਇਸ ਫਾਰਮ ਤੋਂ ਲਗਾਤਾਰ ਆਪਾਂ ਤੁਹਾਨੂੰ ਜਿਹੜਾ ਰੂਟੀਨ ਦੇ ਵਿੱਚ ਹੀ ਪਸ਼ੂ ਦਿਖਾ ਰਹੇ ਆ। ਕੋਈ ਦੂਜੇ ਤੀਜੇ ਦਿਨ ਜਿਹੜੀ ਅਪਡੇਟ ਆ, ਉਹ ਆਪਾਂ ਤੁਹਾਡੇ ਬਿਲਕੁਲ ਸਾਹਮਣੇ ਪੇਸ਼ ਕਰ ਦਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਐਨੀਮਲ ਆਪਾਂ ਤੁਹਾਨੂੰ ਵੈਸੇ ਟੋਟਲ ਜਿਹੜੇ ਚਾਰ ਦਿਖਾਉਣੇ ਆ। ਸੋ ਇੱਕ ਤੁਸੀਂ ਪਹਿਲਾਂ ਜਿਹੜੀ ਤਰੀਕ ਨੋਟ ਕਰ ਲਓ, ਅੱਜ ਛੇ ਅਕਤੂਬਰ ਤੇ ਸਮਾਂ ਕੋਈ ਮਾਰਨਿੰਗ ਦੇ ਸਾਢੇ ਗਿਆਰਾਂ ਬਾਰਾਂ ਵਜੇ ਦਾ ਸਮਾਂ ਹੈ। ਸੋ ਸਾਰੇ ਫਾਰਮਰ ਭਰਾਵਾਂ ਨੂੰ ਬੇਨਤੀ ਆਪਣੀ ਉਹੀ ਹੁੰਦੀ ਆ ਵੀ ਜਿਹੜੇ ਵੀ ਪਸ਼ੂ ਤੁਸੀਂ ਖਰੀਦਦਾਰੀ ਕਰੋਗੇ, ਕਿਸੇ ਭਰਾ ਨੂੰ ਕੋਈ ਵੀ ਵੈੜ ਪਸੰਦ ਆਉਂਦੀ ਆ, ਉਸ ਵਿਸ਼ੇਸ਼ ਪਸ਼ੂ ਦੀ ਤਸੱਲੀ ਬੇਸ਼ੱਕ ਇੱਥੇ ਆਣ ਕੇ ਕਰਨੀ ਆ ਤੁਸੀਂ, ਚਾਹੇ ਮੇਰਾ ਭਰਾ ਕੋਈ ਆਨਲਾਈਨ ਮੰਗਾ ਰਿਹਾ ਤੇ ਵੀਡੀਓ ਕਾਲ ਤੇ ਤਸੱਲੀ ਕਰਾਉਣੀ ਆ, ਉਹ ਬਿਲਕੁਲ ਤੁਸੀਂ ਕਰਾ ਸਕਦੇ ਜੀ। ਪੂਰੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਪਿੰਦਰ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਮਹਾਰਾਜ ਠੀਕ ਠਾਕ?
ਚੜ੍ਹਦੀ ਕਲਾ ਜੀ।
ਸ਼ੁਕਰ ਮਾਲਕ ਦਾ। ਪਿੰਦਰ ਵੀਰ, ਉਦੋਂ ਵੀ ਆਪਾਂ ਪੰਜ ਛੇ ਕੁ ਪਸ਼ੂ ਪਾਏ ਸੀਗੇ ਤੇ ਅੱਜ ਵੀ ਜਿਹੜੇ ਚਾਰ ਆਪਣੇ ਕੋਲ ਪਸ਼ੂ ਆ, ਤਿੰਨ ਵਹਿੜਾਂ ਸੂਈਆਂ ਨੇ ਤੇ ਇੱਕ ਗੱਭਣ ਵੱਛੀ ਆ।
ਹਾਂਜੀ ਹਾਂਜੀ ਭਾਜੀ। ਹਾਂਜੀ, ਇੱਕ ਗੱਭਣ ਹੈ, ਤਿੰਨ ਸੂਈਆਂ ਸੂਈਆਂ।
ਠੀਕ ਆ ਵੀਰੇ, ਕ੍ਰੋਸ ਬਰੀਡ ਹੀ ਆ ਗਏ ਹਨਾ ਸਾਰੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ ਕ੍ਰੋਸ ਬਰੀਡ ਆ, ਬਾਕੀ ਰੇਟ ਬਿਲਕੁਲ ਜੈਨੂਅਨ ਜਾਇਜ਼ ਹੀ ਰਹਿਣਗੇ ਹਰ ਵਾਰ ਦੀ ਤਰ੍ਹਾਂ। ਸੋ ਬਾਕੀ ਮੌਕੇ ਤੇ ਕਿਸੇ ਭਰਾ ਦਾ ਬਣਦਾ ਸਰਦਾ ਮਾਣ ਤਾਣ ਉਹ ਹੁੰਦਾ ਰਹਿੰਦਾ ਜਦੋਂ ਵੀ ਤੁਸੀਂ ਸੌਦਾ ਕਰਦੇ ਜੇ। ਤੇ ਬਾਕੀ ਗੱਲਬਾਤ ਕਰਦੇ ਆ ਵੀਰ ਪਿੰਦਰ, ਕਿਹੜੇ ਪਾਸਿਓਂ?
ਉਹ ਉਹ ਪਹਿਲੇ ਸੂਏ ਵੱਛੀ ਤੇ ਕਰ ਲਈ।
ਪਹਿਲੇ ਸੂਏ ਇਧਰਲੇ ਪਾਸੇ ਤੁਹਾਨੂੰ ਲੈ ਚੱਲਦੇ ਆ। ਪਲੂਣ ਪਹਿਲਾ ਸੂਆ ਵੱਛੀ ਨੇ ਸੂਣਾ ਆ, ਸੂਈ ਸਵਾਈ ਹਨਾ। ਤੇ ਇਹ ਵੀਰ ਅੱਜ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੰਧੂ ਸਾਹਿਬ, ਕੱਲ ਦੀ ਸੂਈ ਵੱਛੀ।
ਲਓ ਜੀ, ਕੱਲ ਦੀ ਸੂਈ ਵੱਛੀ ਤੁਹਾਨੂੰ ਦਿਖਾ ਰਹੇ ਆ। ਮਗਰ ਕੀ ਆ ਵੱਛਾ?
ਇਹ ਪਹਿਲਾ ਸੂਆ ਜੇ, ਮਗਰ ਵੱਛੀ ਆ।
ਮਗਰ ਵੀ ਵੱਛੀ ਆ, ਆਪ ਵੱਛੀ ਆ, ਮਗਰ ਵੀ ਵੱਛੀ ਆ।
ਹਾਂਜੀ ਹਾਂਜੀ।
ਪਹਿਲਾ ਸੂਆ ਤੇ ਕੱਲ ਦੀ ਸੂਈ ਆਪਣੇ ਫਾਰਮ ਤੇ ਜੇਰ ਜੂਰ ਪਾਤੀ ਪ੍ਰੋਪਰ ਇਹਨੇ।
ਜੇਰ ਜੂਰ ਦੀ ਵੀਡੀਓ ਬਣਾਈ ਸੰਧੂ ਸਾਹਿਬ, ਅਸੀਂ ਜਿਹੜਾ ਮਾਲ ਸੁੰਦਾ ਨਾ ਵੀਡੀਓ ਉਸੇ ਲਈ ਪਾ ਲਈ ਦੀ।
ਠੀਕ ਆ ਵੀਰੇ, ਹਾਂ ਠੀਕ ਆ ਠੀਕ ਆ, ਕੋਈ ਗੱਲ ਨਹੀਂ। ਲਓ ਵੀ ਇਹ ਜੇਰ ਜੂਰ ਪਈ ਦੀ ਦੋਸਤੋ ਪ੍ਰੋਪਰ ਵੀਡੀਓ ਤੁਹਾਨੂੰ ਮਿਲ ਜੂਗੀ। ਵੈਸੇ ਪ੍ਰੋਪਰ ਵੀਡੀਓ ਬਣੀ ਵੀ ਹੋਊਗੀ ਇਹਨਾਂ ਦੇ ਕੋਲ, ਜਾਂ ਬਿਲਕੁਲ ਇਹਨੇ ਜੇਰ ਪਾਈ ਹੈ ਪ੍ਰੋਪਰ, ਤੇ ਮੇਰਾ ਭਰਾ ਤਸੱਲੀ ਕਰ ਸਕਦੇ ਜੇ। ਨਾਰਮਲ ਦਰਮਿਆਨੀ ਜਿਹੜੀ ਆ ਪਹਿਲਾਂ ਵੱਛੀ ਕਰਕੇ ਥੋੜੀ ਜਿਹੀ ਭਲੂਣ ਲੇਵੇ ਤੇ, ਚਾਹੇ ਅੱਗੇ ਮਾੜਾ ਤੁਹਾਨੂੰ ਧੁੰਨ ਵਾਲੀ ਸਾਈਡ ਤੇ ਭਲੂਣ ਨਜ਼ਰ ਆਊਗੀ। ਚੁਆਈ ਚੰਗੀ ਨਿਕਲੀ ਵੀਰ?
ਹਾਂਜੀ, ਚਵਾਈ ਚੰਗੀ ਆ, ਮਾੜੀ ਮੋੜ ਔਲ ਕਰਦੀ ਹੈ ਜੀ ਰਾਤ ਦੀ ਸੂਈ ਕਰਕੇ, ਤੇ ਉਹ ਤੋਂ ਦੋ ਝੜ ਜਾਂਗ ਝੜ ਜਾਂਦੀ ਨਹੀਂ ਕੋਈ ਗੱਲ ਨਹੀਂ।
ਠੀਕ ਆ ਵੀਰ, ਠੀਕ ਆ ਠੀਕ ਆ। ਚਲੋ ਪਹਿਲੇ ਸੂਏ ਵੱਛੀ ਆ ਤੇ ਚਵਾਈਆਂ ਚਬੂਈਆਂ ਚ ਆ ਗਈ ਕਰਮ ਵਾਲੀ, ਥੱਲਿਓਂ ਕਾਫੀ ਚੰਗੀ ਬਣ ਜਾਊਗੀ।
ਹਾਂਜੀ ਹਾਂਜੀ ਹਾਂਜੀ,
ਸੋ ਇੱਧਰ ਤੁਹਾਨੂੰ ਇੱਕ ਵਾਰੀ ਵਿਖਾ ਦਿੰਦੇ ਆ, ਠੀਕ ਆ ਜੀ। ਆਹ ਵੇਖੋ, ਆਹ ਦੇਖੋ, ਠੀਕ ਆ ਜੀ। ਸੋ ਬਾਕੀ ਥਣ ਥੁਣ ਕੱਢ ਆਊਗੀ ਚਵਾਈਆਂ ਦੇ ਵਿੱਚ, ਤਕਰੀਬਨ ਮੁੱਠੀ ਦਾ ਥਣ ਕੱਢ ਆਊਗੀ।
ਬਿਲਕੁਲ ਬਿਲਕੁਲ ਮੁੱਠੀ ਵਾਲਾ ਥਣ। ਹਾਂਜੀ,
ਮਗਰ ਵੱਛੀ ਵੀ ਚੰਗੀ ਆ, ਬੂਥੀ ਬਾਤੀ ਚੰਗੀ ਆ, ਨਾੜੂਆ ਨਾਲ ਆ ਬੱਚੇ ਦੇ। ਸਟੇਟ ਪੱਟੇ ਦੇ ਵਿੱਚ ਇਹ ਵਹਿੜ ਆਪਾਂ ਤੁਹਾਨੂੰ ਦਿਖਾ ਰਹੇ ਆ। ਰੰਗ ਬਾਜ ਆ ਕਰਮ ਵਾਲੀ, ਠੀਕ ਆ ਜੀ। ਉੱਤੋਂ ਪਿੰਡੇ ਪੁੰਡੇ ਦੀ ਪੂਰੀ ਸਾਫ ਆ, ਥੋੜੀ ਜਿਹੀ ਸੂਸ ਸੁਭਾਅ ਦੇ ਵਿੱਚ ਆ। ਵੀਰ ਪਿੰਦਰ ਇੱਕ ਵਾਰੀ ਬਾਹਰ ਇਹਨੂੰ ਮਾੜਾ ਤੋੜ ਕੇ ਦਿਖਾ ਦਈਏ ਤਸੱਲੀ ਦੇ ਨਾਲ। ਵੱਛੀ ਚੰਗੀ ਆ, ਠੀਕ ਆ ਜੀ। ਸੋ ਨਵਾਂ ਅੰਗ, ਠੀਕ ਆ ਜੀ। ਪਹਿਲਾਂ ਦੂਜੇ ਨੂੰ ਵੱਛੀਆਂ ਚਲੋ ਕੋਈ ਭਰਾ ਲੈ ਜਾਂਦਾ, ਕੋਈ ਪੰਜ ਸੱਤ ਸੂਬੇ ਤੁਹਾਨੂੰ ਜਿਹੜਾ ਦੁੱਧ ਪਿਆਉਣਗੀਆਂ, ਚਵਾਉਣਗੀਆਂ।
ਬੱਚਾ ਲੈ ਜਾਂਦੀ ਨਾਲ ਹੀ।
ਤੇ ਆ ਬੱਚਾ ਮਗਰ ਇਹਦੇ ਵੱਛੀ ਆ। ਬੱਚਾ ਤੋਰਨਾ, ਬੱਚਾ ਬੱਚਾ ਰਹਿਣ ਦੇ ਜੇ ਹਨਾ। ਹਾਂ ਲੈ ਵੀ ਇੱਕ ਵਾਰੀ ਪੂਰਾ ਤਸੱਲੀ ਨਾਲ ਜਸ਼ਨ ਫੇਸ ਫੂਸ ਕੁਆਲਿਟੀ ਵਿਖਾ ਦੇ ਤਸੱਲੀ ਨਾਲ ਵੀ। ਹਾਈਟ ਕੱਦ ਵੀ ਸੋਹਣਾ ਬੱਚੀ ਦਾ, ਠੀਕ ਆ, ਕੱਦ ਕੁੱਦ ਵੀ ਸੋਹਣਾ। ਥੋੜਾ ਜਿਹਾ ਸੂ ਸੁਭਾਅ ਦੇ ਵਿੱਚ ਇੱਕ ਵਾਰੀ ਜਿੱਦਾਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਮਾਰਨਿੰਗ ਇੱਕ ਤੇ ਕੱਲ ਸੂਈ ਆ, ਠੀਕ ਆ। ਹਾਂ
ਅਭੀ
ਠੀਕ ਆ ਵੀ, ਮੋੜ ਲਓ ਵੀਰ, ਮੋੜੋ, ਲਓ ਕਰੋ ਚੈੱਕ, ਠੀਕ ਆ ਜੀ। ਸੋ ਦੋ ਕੁ ਚਵਾਈਆਂ ਹੋਈਆਂ ਫਿਰ ਅਜੇ, ਹਨਾ?
ਸੰਧੂ ਸਾਹਿਬ ਕੱਲ ਰਾਤ ਚੋਈ ਤੇ ਇੱਕ ਸਵੇਰੇ ਚਵਾਈ ਕੀਤੀ, ਦੋ ਚਵਾਈਆਂ ਹੋਈਆਂ ਜੀ।
ਹਾਂ ਠੀਕ ਹੈ, ਸੋ ਦੋ ਕੁ ਚਵਾਈਆਂ ਹੋ ਗਈਆਂ ਨੇ।
ਹਾਂਜੀ ਹਾਂਜੀ।
ਤੇ ਇਹ ਵੱਛੀ ਆ, ਠੀਕ ਆ ਜੀ, ਮਗਰ ਵੀ ਵੱਛੀ ਆ, ਪਹਿਲਾਂ ਵੀ ਆਪਾਂ ਤੁਹਾਨੂੰ ਨੋਟ ਕਰਾਤਾ। ਵੀਰ ਪਿੰਦਰ, ਕੀ ਮੁੱਲ ਆ, ਕੀ ਡਿਮਾਂਡ ਰਹੂਗੀ ਬੈਠ ਦੀ?
ਸੰਧੂ ਸਾਹਿਬ ਮੁੱਲ ਤਾਂ ਕਰਦੇ ਅੜਤਾਲੀ ਹਜ਼ਾਰ, ਪੰਤਾਲੀ ਦੀ ਦੇ ਦਈਏ।
ਆ ਪੰਤਾਲੀ ਦੀ, ਕੋਈ ਜਾਇਜ਼ ਜਾਇਜ਼ ਕਰਕੇ ਗੱਲ।
ਹਾਂਜੀ, ਉਹ ਉਹ ਚੋਂ ਛੋੜ ਕਰ ਦਾਂਗੇ।
ਪੰਤਾਲੀ ਚੋਂ ਲਓ ਜੀ ਬਤਾਲੀ ਹਜ਼ਾਰ ਦੀ ਜਾਂਦੀ ਰਹੂਗੀ, ਠੀਕ ਆ ਜੀ।
ਹਾਂਜੀ, ਬਤਾਲੀ ਦੀ ਦੇ ਦਾਂਗੇ ਸੰਧੂ ਸਾਹਿਬ। ਆਹ ਹਾਂਜੀ,
ਮੁੱਲ ਜਾਇਜ਼ ਆ, ਕਿਸੇ ਭਰਾ ਨੇ ਚਲੋ ਵੇਚਣੀ ਆ ਚਾਹੇ ਕਿਸੇ ਨੇ ਘਰੇ ਰੱਖਣੀ ਆ, ਬਤਾਲੀ ਹਜ਼ਾਰ ਦੀ ਅੱਜ ਫਾਈਨਲ ਜਿਹੜੀ ਇਹ ਤੁਹਾਨੂੰ ਵੈੜ ਮਿਲ ਜੂਗੀ। ਸੋ ਪਲੂਣ ਬੱਚੀ ਤੁਹਾਨੂੰ ਦਿਖਾਤੀ ਆ। ਇੱਕ ਸੈਕਿੰਡ ਨੰਬਰ ਤੇ ਇੱਕ ਤੋਹਫਾ ਵਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ। ਬੱਚੀ ਵੇਖੋ ਮੇਰਾ ਭਰਾ, ਠੀਕ ਆ ਜੀ, ਮਨ ਖੁਸ਼ ਕਰੂਗੀ ਮੇਰਾ ਭਰਾ ਕੋਈ ਵੀ ਖਰੀਦਦਾਰੀ ਕਰਨਾ ਆਉਂਦਾ, ਠੀਕ ਆ ਜੀ, ਚਾਹੇ ਕੋਈ ਪਿੱਛੇ ਆਣ ਕੇ ਵੇਖਦਾ, ਸ਼ੈ ਬਹੁਤ ਵਧੀਆ। ਤੇ ਇਹ ਵੀਰ ਪਿੰਦਰ ਸੂਬਿਆਂ ਦੇ ਵਿੱਚ ਦੂਜਾ
ਬੜੀ ਸੰਧੂ ਸਾਹਿਬ ਠੰਡੀ ਧੀਰੀ ਵੇਖੋ ਭਲੂਣ ਸੂਆ ਘਰ ਵਾਲੇ ਤੇ ਪਹਿਲਾਂ ਕਹਿੰਦੇ ਚਲੋ ਆਪਾਂ ਦੂਜਾ ਮੰਨੀਏ।
ਸੂਆ ਦੂਜਾ ਹੈ, ਠੀਕ ਆ।
ਹੂੰ
ਲੈ ਵੀ ਜੇ ਪਹਿਲਾਂ ਕਹਿੰਦਾ ਪਹਿਲਾਂ ਮੰਨ ਸਕਦੇ ਹੋ ਵੀਰ ਮੇਰੇ, ਠੀਕ ਆ ਜੀ। ਵੈਸੇ ਦੂਜੇ ਬੱਚੀ ਵੀ ਜਾਪਦੀ ਆ, ਦੂਜਾ ਵੀ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ।
ਹਾਂਜੀ, ਹੈਗੀ ਬਹੁਤ ਵੱਡੀ ਸੰਧੂ ਸਾਹਿਬ ਇਹ ਕਰਦਾ
ਕ੍ਰੋਸ ਬਰੀਡ ਆ ਤੇ ਪਲੀ ਸਾਂ ਵੀ ਬੜੀ ਆ। ਕੱਦ ਪੁੱਤ ਇੱਥੇ ਤੁਸੀਂ ਵੇਖੋ, ਕੱਦ ਪੂਰਾ ਵੱਡਾ। ਥਣ ਵਿਖਾ ਦੇ ਇੱਕ ਵਾਰੀ ਮਾੜਾ ਜਸ਼ਨ, ਥਣ ਹੱਥੀ ਮੁੱਠੀ ਵਾਲਾ, ਵਿਰਲ ਵੁਰਲ ਵਿੱਥ ਬੁੱਥ ਚੰਗੀ ਆ।
ਗਾੜੀਆਂ।
ਤੇ ਸਭ ਤੋਂ ਮੇਨ ਗੱਲ ਆ ਵੀ ਵੇਖੋ ਹੱਥ ਹੁੱਥ ਫੇਰ ਕੇ ਵਿਖਾ ਰਹੇ ਆ ਵੀ ਠੰਡੀ ਮਿੱਠੀ ਆ, ਵੀ ਇਹ ਨਹੀਂ ਹੈਗਾ ਕਰਮ ਵਾਲੀ, ਠੀਕ ਆ ਜੀ, ਲੱਤ ਛੜ ਮਾਰਨ ਵਾਲੀ ਹੈ, ਠੀਕ ਆ। ਤੇ ਕ੍ਰੋਸ ਬਰੀਡ ਦੇ ਵਿੱਚ ਆ, ਕੋਈ ਐਚ ਐਫ ਦੇ ਨਾਲ ਕ੍ਰੋਸ ਇਹਦਾ ਲਾ ਸਕਦਾ, ਜੰਪਲ ਪੂਰਾ, ਕੋਈ ਗਰਲੈਂਡੋ ਦਾ ਤੇ ਐਚ ਐਫ ਦਾ ਲਾ ਲੇ, ਕਿਉਂਕਿ ਪਲੀ ਸੰਭੀ ਆ। ਪੁੱਠੇ ਪਾਠੇ ਤੋਂ ਤੁਸੀਂ ਵੇਖੋਗੇ ਵੀ ਜਿਵੇਂ ਆਪਾਂ ਗਰਲੈਂਡੋ ਦੇ ਵਿੱਚ ਵਹਿੜਾਂ ਦੇਖਦੇ ਆ, ਉਹਦਾ ਕ੍ਰੋਸ ਆਂਗਾ, ਠੀਕ ਆ। ਹਾਂ ਲਾਜੂ ਅਜੇ ਪਿੰਦਰ ਵੀਰ ਕੋਈ ਪੰਜ ਚਾਰ ਦਿਨ।
ਹਾਂ, ਪੰਜ ਚਾਰ ਦਿਨ ਲੈ ਜੂ ਸੰਧੂ ਸਾਹਿਬ, ਹੋ ਸਕਦਾ ਹਫਤੇ ਦੇ ਅੰਦਰ ਹੀ ਸੂਪੂ ਉਹਦਾ, ਤੇ ਹਫਤੇ ਦੇ ਅੰਦਰ ਬਾਹਰ ਲੈ ਜੂ।
ਹਾਂ ਹਾਂ
ਬਣੂ ਬਹੁਤ ਬੱਛੀ।
ਹਾਂ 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 ਆਹ ਦੇਖੋ ਜੀ,
ਵੇਖੋ ਸੰਧੂ ਸਾਹਿਬ ਠੰਡੀ ਬਹੁਤ ਹੈ ਇੱਧਰ। ਥਣ ਥੂਣੀ ਵੇਖੋ, ਕੋਈ ਨਿੱਕਾ ਨਾ ਥਣ ਮੰਨੇ, ਮੇਰੇ ਮੁੱਠੀ ਵਾਲਾ ਥਣ, ਮੋਟਾ ਥਣ ਜੀ।
ਠੀਕ ਆ, ਇੱਧਰ ਲਾਗਿਓਂ ਵਿਖਾ ਦਿਓ।
ਭਲਾ ਭਲਾ ਮਾੜੀ ਮੋਟਾ ਹੈਗੀਆਂ ਇਹ ਤੇ।
ਹਾਂ, ਪਲੂਣ ਹੈਗੀ ਆ, ਠੀਕ ਆ ਜੀ, ਭਲਾ ਭੁਲਾ ਹੈਗੀ ਆ ਨਾਰਮਲ, ਠੀਕ ਆ।
ਹਾਂਜੀ।
ਬਾਕੀ ਬੱਚੀ ਪਲੀ ਸਾਂ ਵੀ ਬਹੁਤ ਜ਼ਿਆਦੀ ਆ, ਉਹ ਤੁਸੀਂ ਇਹ ਸਾਹਮਣੇ ਵਿੱਚ ਵੇਖ ਰਹੇ ਜੀ ਵੀਡੀਓ ਤੇ, ਠੀਕ ਆ। ਤੇ ਪਲੀ ਪਲੀਤੀ ਬਹੁਤ ਜ਼ਿਆਦੀ ਆ ਕਰਮਾਂ ਵਾਲੀ, ਫੁੱਲ ਵਜਨ ਵਟਾ।
ਵੇਖੋ ਸੰਧੂ ਸਾਹਿਬ, ਭਾਵੇਂ ਰੱਸਾ ਛੱਡ ਦਈਏ, ਜਿੱਦਾਂ ਮਰਜ਼ੀ ਬੈਠੇ ਰਹੀਏ, ਕੋਈ ਇਹ ਥੋੜਾ ਲੱਤ ਛੱਡ ਕਰ ਜੂ।
ਹਾਂ, ਨਹੀਂ ਨਹੀਂ, ਠੰਡੀ ਮਿੱਠੀ ਆ।
ਥਣ ਥੁਣ ਬਹੁਤ ਮੋਟਾ ਵਾ ਇਹ, ਸਿਰਫ ਫਿਰ ਪਿੱਛੋਂ ਐ ਜਾਂਦਾ ਭਲਾ ਭੁਲਾ ਨਾ ਜਿਵੇਂ ਮਾੜੇ ਮੋਟੇ।
ਹਾਂ, ਬੈਕ ਸਾਈਡ ਤੋਂ ਸਾਰੇ ਪਾਸਿਓਂ ਦਿਖਾ ਦਿਓ ਤਸੱਲੀ ਨਾਲ। ਆਹ ਵੇਖੋ, ਇੱਕ ਬਹਿਣੀ ਵਾਲੇ ਪਾਸਿਓਂ ਇੱਧਰ ਵੀ ਦਿਖਾ ਦਿਓ, ਇੱਕ ਬਹਿਣੀ ਵਾਲੇ ਪਾਸਿਓਂ ਇੱਧਰ। ਠੀਕ ਆ ਜੀ, ਲੈ ਵੀ ਵੀਰ ਮੋੜ ਲਾ ਪਿੰਦਰ। ਠੀਕ ਆ, ਸੋ ਇਹ ਵੈੜ ਦੀ ਦੇਖਾ, ਠੀਕ ਆ ਜੀ। ਬਾਕੀ ਜੰਪਲ ਤੁਸੀਂ ਵੇਖ ਲਿਆ, ਫੁੱਲ ਵਜਨ ਵਟਾ। ਤੇ ਦੂਜਾ ਸੂਬਾ ਬੇਸ਼ੱਕ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਦਿਨ ਹਜੇ ਪੰਜ ਲੈ ਜੇ, ਚਾਰ ਲੈ ਜੇ, ਸੋ ਇੰਨਾ ਕੁ ਸਮਾਂ ਹਜੇ ਆਰਾਮ ਨਾਲ ਲੈ ਜਾਊਗੀ। ਠੀਕ ਆ ਜੀ, ਹਾਂ ਤੋਰ ਲਓ। ਓਕੇ ਪਿੰਦਰ ਵੀਰੇ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਵੈਟ ਵੱਡੀ ਆ, ਚਲੋ ਮੁੱਲ ਤੇ ਥੋੜਾ ਉੱਚਾ ਹੀ ਆ, ਪਝੱਤਰ ਹਜ਼ਾਰ ਦੀ ਸੰਧੂ ਸਾਹਿਬ ਦੇ ਦਈਏ।
ਹਾਂ, ਪਝੱਤਰ ਦੀ, ਪਝੱਤਰ ਦੀ ਦੇ ਦਿਓ, ਹੁੰਦਾ ਮਾਨਤਾਨ ਕਰਕੇ ਦੇ ਦਈਏ
ਹਾਂਜੀ ਹਾਂਜੀ, ਦੋ ਛੱਡ ਦਾਂਗੇ, ਤਿਹੱਤਰ ਦੀ ਦੇ ਦਾਂਗੇ।
ਤਿਹੱਤਰ ਹਜ਼ਾਰ ਦੀ।
ਹਾਂਜੀ ਹਾਂਜੀ,
ਲਓ ਵੀ ਤਿਹੱਤਰ ਹਜ਼ਾਰ ਦੀ, ਤਿਹੱਤਰ ਹਜ਼ਾਰ ਦੀ ਇਹ ਵੈੜ ਮਿਲ ਜੂਗੀ।
ਕੋਈ ਆਊਗਾ ਨਾ ਵੀਰ ਇੱਥੇ ਮਾਨਤਾਨ ਥੋੜਾ ਬੜਾ ਕਰਾਂਗੇ ਥੋੜਾ।
ਮਾ ਕਰਦੇ ਖੁਸ਼ੀ ਨਾਲ, ਚਲੋ ਜਿੰਨਾ ਵੀ ਆ ਕੋਈ ਲਾਗੇ ਲਾ ਦਾਂਗੇ ਹੋਰ ਥੋੜਾ ਬਹੁਤਾ।
ਹਾਂਜੀ ਹਾਂਜੀ।
ਤੇ ਇਹ ਤੋਂ ਬਾਅਦ ਇੱਕ ਤੁਹਾਨੂੰ ਜਿਹੜੀ ਇਧਰ ਜਰਸੀ ਵਿਖਾਉਣੀ ਆ, ਠੀਕ ਆ ਜੀ, ਜਰਸੀ ਵੈੜ ਆ, ਸੂਈ ਸਵਾਈ ਆ। ਕਿੰਨੇ ਕੁ ਦਿਨ ਹੋ ਗਿਆ ਜੀ?
ਸੰਧੂ ਸਾਹਿਬ ਕੱਲ ਸੂਈ ਜੇ, ਜੇ ਜੂ ਰੋਕੇ ਪਾਈ ਆ, ਜੇ ਜੂ ਦੀ ਵੀਡੀਓ ਸਾਡੇ ਕੋਲ ਹੈਗੀ।
ਕੱਲ ਦੀ ਸੂਈ ਆ ਜਰਸੀ। ਠੀਕ ਆ ਜੀ, ਲਓ ਜੀ, ਠੀਕ ਆ, ਵੀਡੀਓ ਮਿਲ ਜੂਗੀ, ਕਿਸੇ ਭਰਾ ਨੂੰ ਕਲਿੱਪ ਚਾਹੀਦਾ ਪ੍ਰੋਪਰ ਜੇ ਰੁਪਏ ਦੀ ਵੀਡੀਓ ਮਿਲ ਜੂਗੀ।
ਹਾਂਜੀ,
ਬੂਥੀ ਬਾਥੀ ਬਹੁਤ ਸੋਹਣੀ ਆ, ਨੋਕ ਵਾਲਾ ਥਾਣ ਆ, ਮਗਰ ਬੱਚਾ, ਮਗਰ ਬੱਚਾ, ਠੀਕ ਆ ਜੀ, ਕ੍ਰਾਸ ਬਰੀਡ ਵਿੱਚ ਮਗਰ ਬੱਚਾ।
ਮਗਰ ਬੱਚਾ ਸੰਧੂ ਸਾਹਿਬ।
ਬਾਕੀ ਥਣ ਚੱਡਾ ਮੇਰੇ ਵੀਰ ਇੱਕ ਵਾਰੀ ਤੁਸੀਂ ਨਿਗਾਹ ਮਾਰ ਲਓ, ਚਾਰੇ ਥਾਣਾ ਅਰਲੀਆਂ ਵਰਗੇ, ਨੋਕ ਵਾਲਾ ਥਣ ਲੱਗਾ। ਤੇ ਬੋਲਾ ਕਿੰਨਾ ਕੁ ਹੋਊਗਾ ਇਸ ਵਕਤ?
ਸੰਧੂ ਸਾਹਿਬ ਸਟਾਰਟਿੰਗ ਬੋਲਾ ਦਸ ਗਿਆਰਾਂ ਕਿਲੋ ਆ।
ਦਸ ਗਿਆਰਾਂ ਕਿਲੋ ਸਟਾਰਟਿੰਗ ਆ।
ਹਾਂਜੀ ਹਾਂਜੀ,
ਲਓ ਜੀ, ਦਸ ਗਿਆਰਾਂ ਕਿਲੋ ਬੋਲ ਦੀ ਸਟਾਰਟਿੰਗ ਆ। ਚੋਣ ਚਵਾ ਦੀ ਇੱਕ ਨਿਕਲੀ ਵੀਰ ਬਿਲਕੁਲ।
ਚੋਣ ਜਵਾਬ ਪਰੇ ਗੱਲਾਂ ਕੇ।
ਲਓ ਜੀ, ਗੱਲਾਂ ਪਰੇ ਆ, ਠੀਕ ਆ ਵੀਰ ਪਿੰਦਰਾਂ ਦਾ। ਬਾਕੀ ਖੁੱਲ ਗਏ ਵੀਰ ਇਹਨੂੰ ਵੀ। ਬੱਚਾ ਮਗਰ ਆ, ਕਾਫੀ ਕਲਰ ਜਿਹਾ ਰੰਗ ਆ ਇਸ ਵੈੜ ਦਾ। ਬਾਕੀ ਥਣ ਵੇਖ ਕੇ ਨਾਰਮਲੀ ਤੁਹਾਨੂੰ ਪਤਾ ਲੱਗ ਜੂਗਾ, ਥਣ ਬਹੁਤ ਸਵਾਦੀ ਲੱਗਾ, ਮੁੱਠੀ ਮੁੱਠੀ ਵਾਲਾ ਥਣ। ਸੋ ਨਾਰਮਲੀ ਕਿਸੇ ਲੇਡੀਜ਼ ਨੇ ਚਵਾਈ ਕਰਨੀ ਆ, ਕਿਸੇ ਭੈਣ ਨੇ ਚਵਾਈ ਕਰਨੀ ਆ, ਕਿਸੇ ਭਰਾ ਨੇ ਕਰਨੀ ਆ, ਤੇ ਨਾਰਮਲੀ ਤੁਸੀਂ ਗੱਲ ਕਰਦੇ ਨੇ ਵੀ ਠੀਕ ਆ ਜੀ, ਥਣ ਪੂਰਾ ਸਵਾਦੀ ਚਾਹੀਦਾ, ਥਣ ਹੱਥੀ ਮੁੱਠੀ ਵਾਲਾ। ਸੋ ਵਹਿੜਾਂ ਥਣਾਂ ਦੇ ਨਾਲ ਹੀ ਆ, ਬਾਕੀ ਤੁਹਾਡੇ ਸਾਹਮਣੇ ਆ। ਕੋਈ ਗਿਆਰਾਂ ਕੁ ਕਿਲੋ ਬੋਲਾ ਜਿਹੜਾ ਇਹਦਾ ਕਾਊਂਟ ਕੀਤਾ ਗਿਆ। ਬਾਕੀ ਹਾਈਟ ਕੱਦ ਦੀ ਗੱਲ ਕਰ ਲਈਏ ਤੇ ਆਮ ਜਿੱਡੀਆਂ ਆਪਾਂ ਜਰਸੀ ਬਰੀਡ ਦੇ ਵਿੱਚ ਵਹਿੜਾਂ ਦੇਖਦੇ ਆ, ਓਡਾ ਹੀ ਕੱਦ ਕਾਠ ਇਸ ਵਹਿੜ ਦਾ। ਹਾਂ, ਇੱਥੇ ਰੋਕ ਲਿਆ ਜੀ, ਆ ਲੈ ਆ ਵਿਖਾ ਦੋ ਥਣ ਲੱਗ ਗਿਓ। ਠੀਕ ਹੈ ਜੀ, ਠੀਕ ਆ, ਓਕੇ। ਮੋੜੋ ਵੀਰ ਪਿੰਦਰ। ਲਓ ਜੀ, ਇਹ ਜਰਸੀ ਅੰਗ ਦੇ ਵਿੱਚ ਜਿਹੜੀ ਦੋਸਤੋ ਤੁਹਾਨੂੰ ਆਪਾਂ ਵੈੜ ਦਿਖਾ ਰਹੇ ਹਾਂ, ਠੀਕ ਆ ਜੀ। ਦੂਜੇ ਕੁ ਸੂਬੇ ਮੰਨ ਕੇ ਤੁਸੀਂ ਸੌਦਾ ਕਰ ਲਿਆ ਜੇ, ਬਾਕੀ ਅੱਗੇ ਸੇਵਾ ਕਿਸੇ ਫਾਰਮਰ ਭਰਾ ਦੀ ਚੰਗੀ ਰਹੀ, ਦੁੱਧ ਨੇ ਕਰਮ ਵਾਲੀ ਨੇ ਚੰਗਾ ਚੋਂਦੀ ਹੈ ਨਾ, ਠੀਕ ਆ ਜੀ। ਇਸ ਵਕਤ ਜਿਹੜਾ ਬੌਲਾ ਹੀ ਕੋਈ ਗਿਆਰਾਂ ਕਿਲੋ ਇੱਕ ਵਾਰੀ ਫਿਰ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਸੋ ਸਟਾਰਟਿੰਗ ਆ, ਸੋ ਮਾਲ ਸੋਇਆ ਸੋਇਆ ਆਉਂਦਾ, ਠੀਕ ਆ ਜੀ। ਕੋਈ ਗੱਭਣ ਵੀ ਪਸ਼ੂ ਆ ਜੇ ਤੇ ਬਿਲਕੁਲ ਤਿਆਰੀ ਵਾਲੇ ਤੁਹਾਨੂੰ ਮਿਲੂਗਾ, ਕੋਈ ਜ਼ਿਆਦਾ ਕੱਚੇ ਪਸ਼ੂ ਇੱਥੇ ਨਹੀਂ ਆਉਂਦੇਗੇ, ਜ਼ਿਆਦਾਤਰ ਸੋਏ ਸੋਏ ਪਸ਼ੂ ਆ ਜਾਂ ਪੂਰੇ ਤਿਆਰੀ ਵਾਲੇ ਹੁੰਦੇ ਆ, ਠੀਕ ਆ। ਓਕੇ ਵੀਰ ਪਿੰਦਰ, ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਸੰਧੂ ਸਾਹਿਬ ਮੁੱਲ ਤਾਂ ਭਾਵੇਂ ਪਚਵੰਜਾ ਕਰੀ ਜਾਈਏ, ਮੈਂ ਤਾਂ ਬਵੰਜਾ ਹਜ਼ਾਰ ਦੀ ਦੇ ਦਈਏ।
ਹਾਂਜੀ, ਬਵੰਜਾ ਦੀ।
ਹਾਂਜੀ,
ਤੁਸੀਂ ਆਂਦੇ ਜੇ ਬਵੰਜਾ ਦੀ, ਫਿਰ ਬਵੰਜਾ ਦੀ ਦੇ ਦਈਏ, ਕਰਦੇ ਛੋਟ ਹੁਣ ਦੀ ਬਹੁਤ।
ਬਵੰਜਾ ਹੀ ਦੇ ਦਈਏ, ਬਹੁਤ ਚੰਗੀ ਆ। ਚਲ ਹਜ਼ਾਰ ਕੇ ਛੱਡ ਦਾਂਗੇ।
ਠੀਕ ਆ, ਲਾ ਵੀ ਮਾਨ ਤਾਂ ਵੀਰ ਦਾ ਜ਼ੋਰ ਕਰ ਦਿਆਂਗੇ, ਠੀਕ ਆ ਜੀ।
ਹਾਂਜੀ, ਵੈ ਵੈੜ ਬਹੁਤ ਚੰਗੀ ਆ ਸੰਧੂ ਸਾਹਿਬ, ਵੈੜ ਨਹੀਂ ਕੋਈ ਕਸਰ।
ਇਕਵੰਜਾ ਹਜ਼ਾਰ ਦੀ, ਠੀਕ ਆ, ਇਕਵੰਜਾ ਦੀ ਆ।
ਇਕਵੰਜਾ ਦੀ ਜੀ।
ਲਓ ਵੀ ਇਕਵੰਜਾ ਹਜ਼ਾਰ ਦੀ ਇਹ ਫਾਈਨਲ ਅੱਜ ਮਿਲ ਜੂਗੀ, ਠੀਕ ਆ। ਬਾਕੀ ਵੈੜ ਇੱਕ ਵਾਰ ਪ੍ਰੋਪਰ ਮੇਰਾ ਭਰਾ ਮਾਰੋ ਨਿਗਾ। ਬਾਕੀ ਨੋਕ ਵਾਲਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ ਜੀ। ਥਣ ਬੜਾ ਸਵਾਦੀ ਆ, ਆਹ ਦੇਖੋ ਮੁੱਠੀ ਮੁੱਠੀ ਥਣ ਆ। ਆ ਜਾ ਆ ਜਾ ਲਾਗੇ, ਠੀਕ ਆ। ਤੇ ਇਹ ਮੁੰਡੇ ਨੂੰ ਕਵਰ ਕਰ ਦੇ, ਮੁੰਡਾ ਭੱਜਦਾ ਦੂਰ ਦੂਰ। ਆ ਜਾ ਇੱਧਰ, ਆ ਜਾ ਭੱਜਿਆ, ਠੀਕ ਆ। ਇੱਧਰ ਇੱਕ ਹੋਰ ਆਪਾਂ ਵੈੜ ਤੁਹਾਨੂੰ ਦਿਖਾ ਦਿੰਨੇ ਆ, ਇਹ ਵੀ ਸੂਈ ਸਵਾਈ ਆ। ਤੇ ਵੀਰ ਪਿੰਦਰ, ਇਹ ਵੀ ਕ੍ਰੋਸ ਬਰੀਡ ਆ ਗਈ ਆ, ਇਹ ਵੀ ਅੱਜ ਭਲਕੀ ਸੂਈ ਆ,
ਹਾਂਜੀ ਸੰਧੂ ਸਾਹਿਬ, ਇਹ ਸੰਧੂ ਸਾਹਿਬ ਪਰਸੋਂ ਦੀ ਸੂਈ ਜੀ।
ਵੱਛੀ ਮਗਰ, ਠੀਕ ਆ, ਮਗਰ ਵੱਛਾ।
ਹਾਂ ਮੰਨੀ ਮਗਰ ਬੱਚਾ ਵਾ।
ਲਓ ਜੀ, ਮਗਰ ਮੇਲ ਕਾਫ ਆ।
ਹਾਂਜੀ,
ਆ ਜਾ ਭੱਜਿਆ ਜਵਾਨਾ, ਆ ਜਾ ਆ ਜਾ, ਭੱਜਿਆ ਭੱਜਿਆ, ਉਰੇ ਆ ਜਾ ਆ ਜਾ ਆ ਜਾ, ਠੀਕ ਆ।
ਆ ਜਾ ਆ ਜਾ, ਗਾਂ ਫੜੀ, ਭੱਜ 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 ਭੱਜ।
ਤੇ ਓਕੇ ਵੀਰ ਪਿੰਦਰ, ਸੂਆ ਦੂਜਾ ਹੋਊਗੀ ਇਹ ਵੀ,
ਸੰਧੂ ਦੂਜਾ ਸਾਹਿਬ ਦੂਜਾ ਮੰਗ ਲਓ, ਕੋਈ ਤੀਜਾ ਮੰਨ ਲੈ, ਪਰ ਥੋੜੀ ਗਾਂ ਕੇ ਵੀਰ ਨੇ ਸਾਂਭੀ ਘੱਟ ਆ।
ਕੋ ਦੂਜਾ ਮੰਨੇ। ਹਾਂ ਹਾਂ
ਇਹਦੇ ਕੋ ਨਾ ਬੌਲੀ ਸਟਾਰਟਿੰਗ ਤੇਰਾਂ ਕਿਲੋ ਤੇ ਦੁੱਧ ਇਹਨੇ ਅਠਾਰਾਂ ਸਤਾਰਾਂ ਕਿਲੋ ਬੱਚੀ ਨੂੰ ਭਰਾਉਣਾ, ਜੇ ਕੋਈ ਸਾਂਭ ਵਾਲਾ ਵੀਰ ਲੈ ਜਿਹੜਾ ਕੋਈ ਕਦਰ ਵਾਲਾ।
ਹੂੰ
ਹੂੰ ਹਾਂ ਹਾਂ, ਤੇਰਾਂ ਕਿਲੋ ਸੰਧੂ ਸਾਹਿਬ ਸਟਾਰਟਿੰਗ।
ਹੂੰ ਵੀ ਕਦਰਦਾਨ ਮਿਲੇ ਨੂੰ ਕੋਈ। ਐਸ ਵਕਤ ਬਾਰਾਂ ਤੇਰਾਂ ਕਿਲੋ ਬੋਲਾ ਹੀ ਆ। ਹਾਂ,
ਹਾਂ, ਪਰਸੋਂ ਦੀ ਸੂਈ ਹੋਈ ਜੀ, ਬਿਲਕੁਲ ਕੋਈ ਗੱਲ ਨਹੀਂ।
ਮਿਲ ਮਲਾਪ ਚ ਮਿੱਠੀ ਆ, ਠੀਕ ਆ।
ਜੇਰ ਜੂਰ ਦੀ ਇਹਦੀ ਵੀਡੀਓ ਹੈਗੀ ਸਾਰਾ ਕੁਝ,
ਲਓ ਵੀ ਜੇਰ ਜੂਰ ਦੀ ਵੀਡੀਓ ਪ੍ਰੋਪਰ ਮਿਲ ਜੂਗੀ, ਜਿਹੜੀ ਕਿ ਜੇਰ ਕਿਸੇ ਪਸ਼ੂ ਦੀ ਇੱਥੇ ਪਈ ਆ ਉਹ ਵੀਡੀਓ ਤੁਹਾਨੂੰ ਮਿਲ ਜੂਗੀ। ਬੱਛਾ ਨਾ ਮਗਰ ਤੇ, ਮਗਰ ਬੱਛਾ, ਜਰਸੀ ਕ੍ਰਾਸ ਵਿੱਚ ਮਗਰ ਬੱਛਾ, ਇਹ ਆਪ ਵੀ ਕ੍ਰਾਸ ਬਰੀਡ ਆ।
ਮਗਰ ਇਹਦਾ ਹੀ ਬੱਚਾ। ਹਾਂਜੀ
ਤੇ ਬਾਰਾਂ ਤੇਰਾਂ ਕਿਲੋ ਇਸ ਵਕਤ ਬੋਲਾ ਇਹਦੇ ਥੱਲੇ ਹਾਜ਼ਰ ਆ। ਦੁੱਧ ਦੇ ਕਰਮ ਵਾਲੀ ਚਵਾਜੇ ਪੰਦਰਾਂ ਚਵਾਜੇ ਸੋਲਾਂ, ਠੀਕ ਆ ਜੀ। ਉਹ ਜਿੰਨੀ ਕੁ ਤੁਸੀਂ ਸਾਂਭ ਲਓਗੇ, ਥੋੜਾ ਜਿਹਾ ਕਈ ਵਾਰ ਨਾਰਮਲ ਰੁੱਖੇ ਘਰੋਂ ਥੋੜੀ ਜਿਹੀ ਘੱਟ ਸਾਂਭ ਸੰਭਾਲ ਵਾਲੇ ਘਰੋਂ ਪਸ਼ੂ ਨਿਕਲਦੇ ਆ।
ਉਹ ਉੱਥੇ ਕਿੱਲੇ।
ਬੇਨ ਸਪੂਨਸ ਚੱਡੇ ਦੇ ਉੱਪਰ ਤੁਸੀਂ ਵੇਖੋਗੇ ਨਾੜ ਨੂੜ ਕਾਫੀ ਆ। ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ। ਬਾਕੀ ਇਧਰੋਂ ਤੁਹਾਨੂੰ ਆਪਾਂ ਦਿਖਾ ਰਹੇ ਹਾਂ ਇੱਕ ਸਾਈਡ ਤੋਂ ਪ੍ਰੋਪਰ, ਤੁਸੀਂ ਇੱਕ ਵਾਰੀ ਨਿਗਾਹ ਮਾਰੋ, ਬਿਲਕੁਲ ਗੋਲ ਹਵਾਨਾ ਲੇਵਾ। ਆਰਡਰ ਦੀ ਕੁਆਲਿਟੀ ਤੁਸੀਂ ਵੇਖੋਗੇ, ਸਟਰਕਚਰ ਵੇਖੋਗੇ, ਅਗਾਂਹ ਨੂੰ ਥੋੜਾ ਜਿਹਾ ਵਧੇਰੇ ਆ, ਪੱਟਾਂ ਦੇ ਵਿੱਚ ਥੋੜਾ ਜਿਹਾ ਘੱਟ ਆ ਲੇਵਾ, ਗਾੜ ਜ਼ਿਆਦੀ, ਗਾਂਹ ਨੂੰ ਜ਼ਿਆਦਾ ਲੇਵਾ, ਠੀਕ ਆ ਜੀ। ਸੋ ਦੁੱਧ ਵਾਲੀ ਵੈੜ ਆ, ਬਾਕੀ ਦੁੱਧ ਚੰਗਾ ਚਵਾ ਜੂਗੀ। ਇਸ ਵਕਤ ਬੌਲੇ ਦੀ ਆਪਾਂ ਗੱਲ ਕਰਦੇ ਆ, ਬਾਰਾਂ ਤੇਰਾਂ ਕਿਲੋ ਬੌਲਾ। ਇੱਧਰ ਬਹਿਣੀ ਇੱਕ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਦਿਖਾ ਦਿੰਦੇ ਆ। ਥੋੜੀ ਜਿਹੀ ਸਾਂਭ ਸੰਭਾਲ ਕਿਸੇ ਵੀਰ ਨੇ ਘੱਟ ਕੀਤੀ, ਪਹਿਲਾਂ ਵੀ ਤੁਹਾਨੂੰ ਜ਼ਿਕਰ ਕੀਤਾ। ਬਾਕੀ ਵੈੜ ਅੰਗ ਪੱਖ ਦੇ ਵਿੱਚ ਆ, ਭਲੂਣ ਦੇਵੇ ਤੇ ਹੈਗੀ ਹਨਾ, ਭਲ ਇਸੇ ਤਰ੍ਹਾਂ ਹੀ ਆ।
ਨਹੀਂ ਸੰਧੂ ਸਾਹਿਬ, ਚੱਡਾ ਹੀ ਇਹਦਾ ਬਥੇਰਾ। ਹਾਂ, ਭਾਂਡਾ ਬਥੇਰਾ ਵਾ, ਐ ਨੁਚੜ ਜਾਂਦੀ ਚੋਇਆ।
ਠੀਕ ਆ ਠੀਕ ਆ, ਲਾਗਿਓਂ ਵਿਖਾ ਦੇ ਇੱਕ ਵਾਰੀ ਫੇਰ, ਆਹ ਦਿਖਾ ਦੇ।
ਹਾਂਜੀ, ਜਦੋਂ ਸੂਈ ਉਦੋਂ ਮਾੜੀ ਮੋਟੀ ਚਲੋ ਭੂਣ ਹੈਗੀ, ਹੁਣ ਤਾਂ ਬਿਲਕੁਲ ਐ ਨੁਚੜ ਜਾਂਦੀ ਵਿਚਾਰੀ।
ਹਾਂ ਹੂੰ ਹੂੰ
ਹੁਣ ਚਵਾਈ ਕਰਨ ਵਾਲੀ ਸੰਧੂ ਸਾਹਿਬ।
ਠੀਕ ਆ ਠੀਕ ਆ, ਬਿਲਕੁਲ ਬਿਲਕੁਲ।
ਹਾਂਜੀ
ਸੋ ਚਵਾਈ ਹਜੇ ਹੋਣੀ ਬਾਕੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਬਾਕੀ ਕੋਈ ਵੀ ਸੱਜਣ ਆਪਣਾ ਟਾਈਮੋ ਟਾਈਮ ਚੋਲੇ, ਠੀਕ ਆ।
ਹਾਂਜੀ ਹਾਂਜੀ
ਤੇ ਹੁਣ ਇਸ ਵਕਤ ਬੌਲੇ ਦੀ ਸਥਿਤੀ ਜਿਹੜੀ ਤੁਹਾਨੂੰ ਦੱਸ ਹੀ ਦਿੱਤੀ ਆ, ਦੁੱਧ ਪਾਏ ਦਾ, ਬਾਕੀ ਸਾਂਭ ਲਓਗੇ, ਕ੍ਰੋਸ ਬਰੀਡ ਆ, ਦੁੱਧ ਕੋਈ ਪੰਦਰਾਂ ਲੀਟਰ ਜਾਂ ਪੰਦਰਾਂ ਤੋਂ ਬਾਹਰ ਬਾਹਰ ਵੀ ਚਵਾ ਸਕਦੀ।
ਚਵਾ ਦੇਣਾ ਸੰਧੂ ਸਾਹਿਬ, ਕੋਈ ਸਾਂਭ ਹੋਏ ਨਾ, ਸਾਂਭਣ ਵਾਲਾ ਵੀਰ ਮਿਲੇ।
ਹਾਂ ਵੀ ਇੱਕ ਡੰਗ ਦਾ ਕੋਈ ਸੱਤ ਅੱਠ ਕਿਲੋ, ਅੱਠ ਸੱਤ ਕਿਲੋ ਦੁੱਧ ਇਹਨੂੰ ਕੀ ਆਂਦਾ ਹਨਾ।
ਕੁਛ ਨਹੀਂ ਆਂਦਾ ਸੰਧੂ ਸਾਹਿਬ ਇਹਨੂੰ।
ਹਾਂ ਠੀਕ ਆ, ਓਕੇ ਵੀਰ ਪਿੰਦਰ ਤੋਰ ਲਿਆ ਜੇ, ਠੀਕ ਆ।
ਹਾਂਜੀ
ਸੋ ਮਗਰ ਬੱਚਾ ਮੇਲ ਕਾਫ ਆ, ਬਾਕੀ ਕ੍ਰੋਸ ਆਂਗਾ, ਠੀਕ ਆ ਜੀ। ਗਾਂ ਜਿਹੋ ਜੀ ਰੁੱਤ ਸਮਾਂ ਉਹਦੇ ਵਿੱਚ ਵੀ ਕਾਫੀ ਵਧੀਆ ਦੁੱਧ ਦਿੱਤੀ ਜਾਣਾ, ਤੇ ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਗਰਮੀ 'ਚ ਫੇਰ ਵਾਧੇ ਵਾਲੇ ਪਸ਼ੂ ਆ, ਠੀਕ ਆ। ਮੁੱਲ ਵੀਰ ਪਿੰਦਰ ਕਿੰਨੇ ਦੀ ਦੇ ਦਈਏ ਅੱਜ?
ਸੰਧੂ ਸਾਹਿਬ, ਇਹ ਦੇ ਦਈਏ ਪੰਤਾਲੀ ਹਜ਼ਾਰ ਦੀ।
ਪੰਤਾਲੀ ਦੀ।
ਹਾਂਜੀ
ਗੱਲ ਉਹੀ ਹੈ ਫਿਰ, ਮਾਣ ਮੂਣ ਤਾਂ ਕਰ ਦਈਏ ਪੂਰੇ ਜਿੰਨੇ ਵੀ ਹੁੰਦੇ ਖੁੱਲੇ ਹੁਣ ਇੱਕੇ ਵਾਰੀ।
ਸੰਧੂ ਸਾਹਿਬ, ਦੋ ਛੱਡ ਦੀ, ਤਰਤਾਲੀ ਦੀ।
ਤਰਤਾਲੀ ਦੀ, ਤਰਤਾਲੀ ਹਜ਼ਾਰ ਦੀ ਕਰ ਦਿਆ ਜੇ, ਜਾਂ ਦੀਏ ਬਤਾਲੀ ਹਜ਼ਾਰ ਦੀ।
ਉਹ ਚੋਂ ਵੀ ਕੋਈ ਛੋਟ ਛਾਪਾ ਹੋਰ ਕਰ ਦਾਂਗੇ। ਹਾਂਜੀ ਹਾਂਜੀ ਬਤਾਲੀ ਦੀ ਸੰਧੂ ਸਾਹਿਬ ਲੈ ਜਾਓ।
ਲਓ ਜੀ ਬਤਾਲੀ ਹਜ਼ਾਰ ਦੀ ਲੈ ਜਾਓ ਜੀ।
ਪਰ ਇਹ ਆ ਵੀ ਤੇਰਾਂ ਚੌਦਾਂ ਕਿਲੋ ਵਾਲੀ ਬਤਾਲੀ ਦੀ ਕਿੰਨੇ ਦੇਣੇ ਨਹੀਂ, ਪੰਦਰਾਂ ਕਿਲੋ, ਇਹ ਪੰਦਰਾਂ ਸੋਲਾਂ ਕਿਲੋ ਸੰਧੂ ਸਾਹਿਬ ਆਰਾਮ ਨਾਲ ਚਵਾ ਦੇਣਾ।
ਹਾਂ ਹਾਂ
ਅਜੇ ਬੋਲਿਆ ਵਾ, ਬੋਲੀ ਭਾਵੇਂ ਬਣਾ ਕੇ ਖਾ ਲੇ ਬੰਦਾ ਕੋਈ। ਹਾਂਜੀ ਹਾਂਜੀ ਆ ਤਿੰਨੇ ਬਗਾ ਵਹਿੜਾਂ ਬੋਲੇ ਤੇ।
ਠੀਕ ਆ ਠੀਕ ਆ, ਲਓ ਵੀ ਠੀਕ ਆ। ਹਾਂ ਠੀਕ ਆ ਠੀਕ ਆ ਠੀਕ ਆ।
ਹਾਂਜੀ
ਸੋ ਬਤਾਲੀ ਹਜ਼ਾਰ ਦੀ ਇਹ ਮਿਲ ਜੂਗੀ, ਠੀਕ ਆ ਜੀ, ਬੱਚਾ ਮਗਰ ਦੇ। ਸੋ ਇਹ ਅੱਜ ਮਾਲ ਆ ਵੀਰ ਪਿੰਦਰ ਦੇ ਕਿੱਲੇ ਤੇ, ਚਾਰ ਨਗ ਤੁਹਾਨੂੰ ਦਿਖਾਤੇ ਆ। ਸੂਏ ਸਵਾਏ ਪਸ਼ੂ ਆ, ਇੱਕ ਬਹੁਤ ਜਿਹੜੀ ਚੰਗੀ ਬੈੜ ਤੁਹਾਨੂੰ ਦਿਖਾਈ ਆ, ਕ੍ਰੋਸ ਬਰੀਡ ਆ ਗਰਲੈਂਡੋ ਦੇ ਵਿੱਚ। ਹੱਥ ਪਾ ਲਿਓ, ਠੀਕ ਆ ਜੀ, ਜਾਇਜ਼ ਰੇਟ ਦੇ ਵਿੱਚ ਆ। ਤੇ ਪਿੰਦਰ ਵੀਰੇ ਇੱਕ ਕੰਟੈਕਟ ਨੰਬਰ ਆਪਣੇ ਕਰ ਦਈਏ ਸਾਂਝੇ।
ਨੰਬਰ ਜੀ ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਠੀਕ ਹੈ ਭਰਾ।
ਹਾਂਜੀ
ਸੋ ਇਹ ਨੰਬਰ ਆ ਦੋਸਤੋ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ, ਠੀਕ ਆ ਜੀ। ਔਰ ਰੂਟੀਨ ਦੇ ਵਿੱਚ ਹੀ ਮਾਲ ਆਉਂਦਾ, ਪੰਜ ਚਾਰ ਪੰਜ ਚਾਰ ਪਸ਼ੂ ਇਹਨਾਂ ਕੋਲ ਆਏ ਗਏ ਰਹਿੰਦੇ ਆ। ਸੋ ਪੁੱਛਗਿੱਛ ਕਰਕੇ ਪੁੱਛਗਿੱਛ ਕਰਕੇ ਆਪਣਾ ਜਿਹੜਾ ਬਿਲਕੁਲ ਡਿਟੇਲ ਆ ਤੁਸੀਂ ਲੈਂਦੇ ਰਿਹਾ ਕਰੋ।
ਬੂਰੀ ਝੋਟੀ ਬਾਰੇ ਸੰਧੂ ਸਾਹਿਬ ਬੜੇ ਫੋਨ ਆਏ ਭੈਣ ਭਰਾਵਾਂ ਦੇ, ਆਂਦੇ ਵੀ ਤੁਸੀਂ ਐਡਰੈਸ ਨਹੀਂ ਪੂਰਾ ਨੋਟ ਕਰਾਇਆ।
ਆ ਬੂਰੀ ਝੋਟੀ ਪਰਸੋਂ ਚੌਥ ਵੇਚੀ ਆ।
ਐਡਰੈਸ ਤਾਂ ਆਪਾਂ ਚਲੋ ਪਹਿਲੀ ਹੀ ਦੱਸੀਦਾ, ਚਲੋ ਫਿਰ ਵੀ ਤੁਹਾਨੂੰ ਦੱਸਦੇ, ਪਿੰਡ ਸਰਹਾਲੀ ਮੰਡਾ, ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਪੱਟੀ।
ਅੱਛਾ ਆ ਦੱਸ ਦਿੱਤਾ ਪਿੰਡ ਦਾ ਨਾਂ ਆ ਆ ਪੱਟੀ ਆ, ਤਰੀਕ ਵੀ ਨੋਟ ਕਰਾਤੀ ਆ ਵੀ ਛੇ ਅਕਤੂਬਰ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ
ਸੁਣ ਲਿਆ ਕਰੋ ਵੀਡੀਓ ਸਟਾਰਟਿੰਗ ਦੇ ਵਿੱਚ, ਸਾਰੇ ਭਰਾਵਾਂ ਨੂੰ ਬੇਨਤੀ ਆ। ਐਡਰੈਸ ਪ੍ਰੋਪਰ ਥਾਂ ਟਿਕਾਣਾ ਆਪਾਂ ਸਟਾਰਟਿੰਗ ਦੇ ਵਿੱਚ ਦੱਸ ਦਈਦਾ, ਤੇ ਬਾਕੀ ਕੋਈ ਨਹੀਂ ਪੁੱਛਗਿੱਛ ਕਰਿਆ ਕਰੋ, ਨੰਬਰਾਂ ਤੇ ਕਾਲ ਕਰਕੇ ਪੁੱਛ ਲਿਆ ਕਰੋ, ਕੋਈ ਬਹੁਤੀ ਵੱਡੀ ਗੱਲ ਨਹੀਂ ਗੀ। ਤੇ ਆਇਆ ਜ਼ਰੂਰ ਕਰੋ ਮੇਰੇ ਵੀਰ, ਠੀਕ ਆ ਜੀ। ਧੰਨਵਾਦ ਸਾਰੇ ਭਰਾਵਾਂ ਦਾ ਵੀਡੀਓ ਵੇਖਣ ਦੇ ਲਈ।
ਸਤਿ ਸ਼੍ਰੀ ਅਕਾਲ।